ਪਿਛਲੇ ਲੰਬੇ ਸਮੇਂ ਤੋਂ ਜਿੱਥੇ fazilka ਸ਼ਹਿਰ ਚੋਰੀਆਂ ਦੀ ਮਾਰ ਝੱਲ ਰਿਹਾ ਹੈ ਅਤੇ ਪੁਲਿਸ ਚੋਰੀਆਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੀਆਂ ਗੱਲਾਂ ਕਰਦੀ ਹੈ, ਕਈ ਚੋਰਾਂ ਨੂੰ ਫੜਿਆ ਵੀ ਜਾਂਦਾ ਹੈ, ਪਰ ਫਿਰ ਵੀ ਲਗਾਤਾਰ ਚੋਰੀਆਂ ਹੋ ਰਹੀਆਂ ਹਨ। ਇਹਨਾਂ ਚੋਰੀਆਂ ਤੋਂ ਅੱਕੇ ਲੋਕਾਂ ਵੱਲੋਂ ਧਰਨਾ ਵੀ ਲਾਇਆ ਗਿਆ, ਪਰ ਫਿਰ ਚੋਰੀਆਂ ਵੱਧ ਗਈਆਂ। ਇਸ ਦੇ ਬਾਵਜੂਦ ਪੁਲਿਸ ਇਸ ਨੂੰ ਫੜਨ ਦੇ ਦਾਅਵੇ ਕਰ ਰਹੀ ਹੈ ਤੇ ਹੁਣ ਇਹੀ ਚੋਰੀਆਂ ਸ਼ਹਿਰ ਤੋਂ ਹੁੰਦੀਆਂ ਹੋਈਆਂ ਪਿੰਡਾਂ ਵਿੱਚ ਜਾ ਪੁੱਜੀਆਂ ਹਨ। ਸਰਹੱਦੀ ਪਿੰਡ ਮੌਜਮ ਦੀ ਇੱਕ ਕਰਿਆਨਾ ਦੀ ਦੁਕਾਨ ਦੀ ਛੱਤ ਪਾੜ ਕੇ ਚੋਰਾਂ ਵੱਲੋਂ ਧੁੰਦ ਦੀ ਆੜ ਵਿੱਚ ਚੋਰੀ ਕੀਤੀ ਗਈ ਅਤੇ ਜਾਂਦੇ ਹੋਏ ਇੱਕ ਗਰੀਬ ਦਾ ਸਾਈਕਲ ਵੀ ਆਪਣੇ ਨਾਲ ਲੈ ਗਏ ਅਤੇ ਰਸਤੇ ਵਿੱਚ ਇੱਕ ਮੱਝ ਵੀ ਖੋਲ੍ਹ ਕੇ ਲੈ ਗਏ। ਇੱਥੇ ਇਹ ਕਿਹਾ ਜਾ ਸਕਦਾ ਹੈ ਕਿ fazilka ਸ਼ਹਿਰ ਦੀ ਪੁਲਿਸ ਦਾ ਡਰ ਹੈ ਕਿ ਚੋਰ fazilka ਸ਼ਹਿਰ ਨੂੰ ਛੱਡ ਕੇ ਪਿੰਡਾਂ ਵੱਲ ਚਲੇ ਗਏ ਹਨ ਜਾਂ ਸਰਹੱਦੀ ਪਿੰਡਾਂ ਦੇ ਵਿੱਚ ਜੋ ਪੁਲਿਸ ਥਾਣੇ, ਸਦਰ ਥਾਣੇ ਲੱਗਦੇ ਹਨ, ਉਹਨਾਂ ਦਾ ਨਿਕੰਮਾਪਨ ਹੈ ਕਿ ਪਿੰਡਾਂ ਵਿੱਚ ਵੀ ਚੋਰੀਆਂ ਵਧਣ ਲੱਗ ਪਈਆਂ ਹਨ। ਆਖਿਰ ਕਿਤੇ ਨਾ ਕਿਤੇ ਆ ਕੇ ਗੱਲ ਪੁਲਿਸ ਤੇ ਹੀ ਆ ਢੁਕਦੀ ਹੈ। ਪੁਲਿਸ ਦੀ ਕਾਰਗੁਜ਼ਾਰੀ ਕੀ ਹੈ, ਇੰਨੀ ਢਿੱਲੀ ਹੋ ਗਈ ਹੈ ਕਿ ਅੱਗੇ ਤਾਂ ਸ਼ਹਿਰ ਵਾਸੀ ਚੋਰੀਆਂ ਦੀ ਮਾਰ ਝੱਲ ਰਹੇ ਸਨ ਅਤੇ ਹੁਣ ਪਿੰਡਾਂ ਵਿੱਚ ਵੀ ਸ਼ੁਰੂ ਹੋ ਗਈਆਂ ਹਨ। ਕੀ ਕਹਿਣਾ ਹੈ ਦੁਕਾਨਦਾਰਾਂ ਦਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਸ਼ੁਭ ਨਾਮ ਵੀਰ ਜੀ ਤੁਹਾਡਾ?
ਸੰਦੀਪ ਸਿੰਘ ਜੀ।
ਸੰਦੀਪ ਜੀ, ਕੀ ਗੱਲ ਕੀ ਹੋਈ ਰਾਤੀ?
ਸਰ, ਰਾਤ ਨੂੰ ਕੋਈ ਚੋਰੀ ਚੋਰ ਆਏ ਨੇ ਤੇ ਚੋਰੀ ਕਰ ਲਏ ਨੇ।
ਅੱਛਾ।
ਸਾਨੂੰ ਤਾਂ ਪਤਾ ਉਦੋਂ ਚੱਲਿਆ ਜਦੋਂ ਸ਼ਟਰ ਖੁੱਲਿਆ।
ਸਵੇਰੇ?
ਹਾਂਜੀ।
ਅੱਛਾ, ਕਿਵੇਂ ਹੋਈ ਹੈ?
ਇਹ ਰਾਤ ਨੂੰ ਧੁੰਦ ਪਈ ਹੈ, ਅਸੀਂ ਤਾਂ ਚਲੇ ਗਏ ਸਾਢੇ ਨੌ ਕੁ ਵਜੇ ਘਰ ਨੂੰ।
ਹੂੰ। ਅੱਛਾ।
ਤੇ ਬਾਅਦ ਚ ਹੁਣ ਕੀ ਪਤਾ ਕਿੰਨੇ ਵਜੇ ਆਏ ਨੇ, ਚਾਰ ਵਜੇ ਆਏ ਨੇ, ਤਿੰਨ ਵਜੇ ਆਏ ਨੇ ਸਵੇਰੇ ਤੜਕੇ।
ਕੋਈ ਪਤਾ ਨਹੀਂ।
ਨਹੀਂ ਜੀ, ਕੋਈ ਪਤਾ ਨਹੀਂ।
ਕਿਵੇਂ ਕਿੱਥੇ ਕਿਵੇਂ ਚੋਰੀ?
ਉੱਪਰੋਂ ਛੱਤ ਪੱਟੀ ਨੇ, ਇਧਰੋਂ ਸਾਈਡ ਤੋਂ ਚੜ੍ਹੇ ਨੇ ਲਾਗੇ ਤੋਂ ਤੇ ਉੱਪਰ ਗਏ ਨੇ, ਉੱਤੋਂ ਛੱਤ ਪੱਟ ਕੇ ਬਾਲੇ ਸਾਈਡ ਦੇ ਤੇ ਥੱਲੇ ਲੈ ਆਏ ਨੇ ਅੰਦਰ।
ਅੱਛਾ। ਠੀਕ ਹੈ। ਹਾਂ। ਅੱਛਾ, ਕੀ ਕੁਛ ਨੁਕਸਾਨ ਹੋਇਆ ਹੈ?
ਨੁਕਸਾਨ ਹੋ ਹੀ ਗਿਆ ਵੀ ਪੱਚੀ ਹਜ਼ਾਰ ਦਾ, ਤੀਹ ਦਾ ਕੋਈ ਉਹ ਪ੍ਰੋਪਰ ਪਤਾ ਨਹੀਂ।
ਅੱਛਾ। ਹਾਂ।
ਨਗਦੀ ਹੈਗੀ ਸੀ ਕੋਈ ਤੇ ਕੋਈ ਸਮਾਨ ਹੈਗਾ ਸੀ ਕਰਿਆਨੇ ਦਾ।
ਹੂੰ। ਅੱਛਾ, ਵੈਸੇ ਕੀ ਕੁਛ ਚੋਰੀ ਹੋਇਆ ਮੇਜਰ ਕੋਈ ਚੀਜ਼ਾਂ?
ਬੀੜੀ ਜਰਦਾ ਹੈਗੇ ਸੀ, ਉਹ ਪ੍ਰੋਪਰ ਖਾਨੇ ਖਾਲੀ ਹੋ ਗਏ, ਭਰੇ ਹੁੰਦੇ ਸੀ।
ਹੂੰ। ਅੱਛਾ।
ਤੇ ਨਗਦੀ ਕੋਈ ਹੈਗੀ ਸੀ ਲੋਹੜੀ ਦੀ, ਕੋਈ ਦਸ ਦਸ ਸਿੱਕੇ ਹੈਗੇ ਸੀ, ਪੰਜਾਹ ਵਾਲੇ ਨੋਟ, ਵੀਹ ਵਾਲੇ ਨੋਟ, ਉਹ ਤਾਂ ਗੱਲੇ ਵਿੱਚ ਹੀ ਰੱਖ ਜਾਈਦਾ, ਪੰਜ ਸੱਤ ਹਜ਼ਾਰ ਕਿਹੜਾ ਹੁੰਦਾ ਹੈ।
ਅੱਛਾ। ਹੂੰ। ਅੱਛਾ।
ਉਹ ਵੀ ਸਾਰਾ ਲੈ ਗਏ, ਖਾਲੀ ਕਰ ਗਏ।
ਅੱਛਾ।
ਸਰ ਦੇਖੋ, ਆਰਾਮ ਨਾਲ ਆਏ ਨੇ ਚੋਰੀ ਕਰਨ, ਕੋਈ ਉਹਨਾਂ ਨੂੰ ਡਰ ਹੈ ਹੀ ਨਹੀਂ ਕਿਸੇ ਦਾ, ਕੋਈ ਹੈਗਾ ਹੈ ਕਿ ਨਹੀਂ ਹੈਗਾ, ਜਾਗਦਾ ਹੈ ਕਿ ਨਹੀਂ ਜਾਗਦਾ।
ਹੂੰ। ਹੂੰ।
ਤੇ ਅੰਦਰ ਨਸ਼ਾ ਪੱਤਾ ਵੀ ਕੀਤਾ ਨੇ, ਕੋਈ ਪਤਾ ਨਹੀਂ ਕੀ ਅੱਗ ਬਲੀ ਵੀ ਸੀ।
ਅੱਛਾ। ਉਹਦਾ ਕਿਵੇਂ ਪਤਾ ਉਹਦਾ ਕਿਵੇਂ ਪਤਾ ਲੱਗਿਆ?
ਉਹਦੀ ਆ ਅੱਗ ਲੱਗੀ ਵੀ ਸੀ ਡੋਂਗੇ ਵਿੱਚ, ਜਿਹੜਾ ਤਰਕੜੀ ਦਾ ਹੁੰਦਾ ਹੈ, ਕੰਡੇ ਦਾ।
ਦਿਖਾਇਆ ਨੀ ਕਿਹੜਾ ਕਿਹੜਾ ਲੱਗਿਆ?
ਆਹ ਦੇਖਿਓ ਜੀ, ਆਹ ਜੀ।
ਅੱਗੇ ਆ ਜਾ ਬੇਟਾ।
ਹਾਂਜੀ, ਇੱਧਰ ਆ ਵੀਰ।
ਅੱਛਾ, ਚੱਲ ਚੱਲ। ਅੱਛਾ, ਹਾਂ, ਇਹਦੇ 'ਚ?
ਹਾਂਜੀ ਹਾਂਜੀ, ਪਤਾ ਅੱਜ ਤਾਂ ਵੈਲ।
ਅੱਛਾ, ਅੱਗ ਇਹਦੇ 'ਚ ਬਾਲੀ ਹੋਈ ਹੈ। ਇਹ ਤਾਂ ਲੱਗਦਾ ਹੈ ਕੋਈ ਚੀਜ਼ ਬਾਲ ਕੇ ਤੇ ਕੋਈ ਗਰਮ ਕੀਤੀ ਹੋਈ ਹੈ ਨਾ।
ਹਾਂਜੀ ਹਾਂਜੀ। ਹਾਂ, ਅੰਦਰ ਨਸ਼ਾ ਕਰਦੇ ਨੇ, ਨਸ਼ਾ ਪੱਤਾ ਹੀ ਲੱਗਦਾ ਹੈ।
ਅੱਛਾ, ਤੇ ਇਹ ਕਿੱਥੇ ਪਿਆ ਸੀ?
ਇਹ ਜੀ ਵ- ਵਿਚਾਲੇ ਹੀ ਪਿਆ ਸੀ, ਇਧਰੋਂ ਵੀ ਇਧਰੋਂ ਵੀ ਬੈਠੇ ਰਹੇ ਨੇ, ਇਧਰੋਂ ਵੀ ਬੈਠੇ ਰਹੇ ਨੇ।
ਅੱਛਾ, ਵਿਚਾਲੇ। ਹਾਂ। ਅੱਛਾ, ਮਤਲਬ ਇੱਕ ਬੰਦੇ ਦਾ ਕੰਮ ਨਹੀਂ ਹੈਗਾ ਲੱਗਦਾ ਨਾ।
ਹਾਂਜੀ ਹਾਂਜੀ, ਦੋ ਤਿੰਨ ਬੰਦਿਆਂ ਦਾ ਕੰਮ ਹੈ।
ਤੇ ਇਹ ਤੁਹਾਡੀ ਦੁਕਾਨ ਤਾਂ ਮੈਂ ਦੇਖ ਰਿਹਾ ਕਿ ਪਿੰਡ ਦੇ ਵਿੱਚ ਬਿਲਕੁਲ ਵਿਚਾਲੇ ਪੈਂਦੀ ਹੈਗੀ ਹੈ। ਇੱਧਰ ਵੀ ਘਰ ਹੈਗੇ ਨੇ, ਪਿੱਛੇ ਵੀ ਘਰ ਹੈਗੇ ਨੇ।
ਹਾਂਜੀ ਹਾਂਜੀ, ਵਿੱਚ ਹੈ, ਵਿਚਾਲੇ ਹੈ ਪਿੰਡ ਦੇ, ਕੋਈ ਉਹਨਾਂ ਨੂੰ ਡਰ ਹੀ ਨਹੀਂ ਹੈਗਾ ਕਿਸੇ ਚੀਜ਼ ਦਾ।
ਹੂੰ।
ਤੇ ਇਹ ਵੀ ਸੁਣਿਆ ਸੀ ਕਿ ਰਾਤੀ ਕੋਈ ਅਹ, ਵਿਆਹ ਵੀ ਸੀ, ਕੋਈ ਡੀਜੇ ਡੂਜੇ ਵੀ ਚੱਲਦੇ ਪਏ ਸੀਗੇ?
ਹਾਂਜੀ ਹਾਂਜੀ, ਡੀਜੇ ਉਹ ਚੱਲਦੇ ਰਹੇ ਨੇ, ਉਹ ਦੱਸਦੇ ਨੇ ਸਾਰੇ ਆਂਢ ਗੁਆਂਢ ਵੀ ਰਾਤ ਤੱਕ ਬਹੁਤ ਸ਼ੋਰ ਸੀ।
ਹੂੰ। ਅੱਛਾ।
ਉਹਨਾਂ ਨੂੰ ਫੌਜੀ ਵੀ ਬੰਦ ਕਰਾਉਣ ਆਏ ਨੇ, ਬਾਅਦ ਚ ਫਿਰ ਉਹਨਾਂ ਚਲਾ ਦਿੱਤੇ ਨੇ ਪਤਾ ਲੱਗਾ।
ਹੂੰ। ਬੀਐਸਐਫ ਵਾਲੇ?
ਹਾਂਜੀ ਹਾਂਜੀ।
ਅੱਛਾ, ਤੇ ਕੋਈ ਪੁਲਿਸ ਨੂੰ ਕੰਪਲੇਂਟ ਵਗੈਰਾ ਕੀਤੀ ਹੈਗੀ ਹੈ?
ਹਾਂਜੀ, ਕਰ ਹੀ ਦਿੱਤੀ ਜੀ।
ਕੋਈ ਆਇਆ ਮੌਕਾ ਦੇਖਣ ਹਾਲੇ ਕਿ ਨਹੀਂ?
ਨਹੀਂ, ਹਾਲੇ ਤੱਕ ਤਾਂ ਨਹੀਂ ਆਈ।
ਤੇ ਤੁਸੀਂ ਤਾਂ ਉਹ ਬੰਦ ਕਰਤਾ ਫਿਰ ਇੱਕ ਵਾਰੀ।
ਸਰ, ਉਹ ਬੰਦ ਤਾਂ ਹੀ ਕਰ ਦਿੱਤਾ, ਫਿਰ ਰਾਤ ਨੂੰ ਫਿਰ ਨਾ ਹੋ ਜਾਣਾ ਦੁਬਾਰਾ।
ਅੱਛਾ।
ਜਿਹੜਾ ਨੁਕਸਾਨ ਹੋ ਗਿਆ ਉਹ ਤਾਂ ਹੁਣ ਭਰਪਾਈ ਕਿਵੇਂ ਹੋਵੇਗੀ?
ਅੱਛਾ, ਆਸੇ ਪਾਸੇ ਵੀ ਕੋਈ ਹੋਈ ਹੈ ਚੋਰੀ ਕਿਸੇ ਦੀ ਹੋਰ?
ਹਾਂਜੀ ਹਾਂਜੀ, ਰੋਜ਼ ਹੀ ਹੁੰਦੀ, ਕਿਸੇ ਦੀ ਹੁੱਕ ਲੈ ਗਈ, ਕਿਸੇ ਦੇ ਲੱਕੜ ਚ ਹੋ ਗਈ, ਕਿਸੇ ਦਾ ਦਾਣੇ ਚ ਹੋ ਗਏ, ਨਸ਼ੇ ਵਾਲੇ ਹੀ ਕਰਦੇ ਨੇ।
ਅੱਛਾ। ਅੱਛਾ, ਕੋਈ ਵੀ ਚੀਜ਼ ਬਾਹਰ ਮਿਲ ਜੇ ਅੰਦਰ।
ਹਾਂਜੀ ਹਾਂਜੀ, ਕੋਈ ਪੁਲਿਸ ਕਾਰਵਾਈ ਨਹੀਂ ਕਰਦੀ ਪ੍ਰੋਪਰ, ਫੜ ਕੇ ਲਿਜਾਂਦੀ ਬਸ ਛੱਡ ਦਿੰਦੀ ਏ।
ਅੱਛਾ, ਪਹਿਲਾਂ ਲੈ ਗਏ ਸੀ ਕਿਤੇ?
ਕੋਈ ਪੁਲਿਸ ਵਾਲੀ ਸਿਸਟਮ ਬਣਾਵੇ, ਕੋਈ ਰਾਏ ਸਲਾਹ ਦੇਣਾ ਚਾਹਨੇ, ਉਹ ਭਰਪਾਈ ਉਹਦੇ ਜਿਹੜਾ ਫੜੀਵੇ ਕੋਈ ਸਮਾਪਤ ਹੋਵੇ, ਉਹਦੇ ਭਰਪਾਈ ਉਹਦੇ ਮਾਂ ਪਿਓ ਕੋ ਕੀਤੀ ਜਾਵੇ ਪੂਰੀ ਪ੍ਰੋਪਰ।
ਹੂੰ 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 ਹੂੰ।
ਇਹ ਨਸ਼ਾ ਰੁਕਦਾ ਕਿ ਨਹੀਂ? ਮਿੰਟੋ ਮਿੰਟ ਰੁਕੇਗਾ, ਚੋਰੀ ਵੀ ਰੁਕੇਗੀ, ਨਸ਼ਾ ਵੀ ਰੁਕੇਗਾ।
ਰਾਤੀ ਕਿਸੇ ਹੋਰ ਦੇ ਚੋਰੀ ਹੋਈ ਸੀ, ਕੋਈ ਮੁੰਡਾ ਕਹਿ ਰਿਹਾ ਸੀ ਇੱਥੇ, ਕਹਿੰਦੇ ਸਾਈਕਲ
ਹਾਂਜੀ ਹਾਂਜੀ, ਇੱਥੇ ਹੈਗਾ ਸਾਹਮਣੇ ਗਰੀਬ ਹੈਗਾ, ਉਹਦਾ ਸਾਈਕਲ ਚ ਘਰੋਂ ਚ ਹੋ ਗਿਆ ਸੀ।
ਘਰੋਂ ਚੱਕ ਲੈ ਗਏ ਨੇ, ਉਹ ਵੀ ਰਾਤ ਦੀ ਗੱਲ ਹੈਗੀ ਹੈ।
ਹਾਂਜੀ ਹਾਂਜੀ, ਰਾਤ ਨੂੰ ਹੀ ਉਹ ਵੀ। ਹਾਂਜੀ ਹਾਂਜੀ।
ਕਿੱਥੋਂ ਦੇ ਹੋ ਸਕਦੇ ਨੇ ਚੋਰ ਚੋਰ? ਕੋਈ ਹੈ ਕੋਈ ਆਈਡੀਆ ਥੋੜਾ ਬਹੁਤ?
ਚੋਰ ਤਾਂ ਲੋਕਲ ਹੀ ਹੋਣ ਸਕਦੇ ਨੇ ਪਿੰਡ ਦੇ ਹੀ।
ਅੱਛਾ।
ਪੁਲਿਸ ਨੂੰ ਵੀ ਪਤਾ ਇਸ ਗੱਲ ਦਾ ਹੋਵੇਗਾ।
ਹੂੰ।
ਕਈ ਵਾਰੀ ਫੜ ਲਗੀ ਇਹ ਚੋਰਾਂ ਨੂੰ, ਛੱਡ ਦਿੰਦੀ ਹੈ।
ਅੱਛਾ, ਛੱਡ ਦਿੰਦੀ ਹੈ।
ਹਾਂਜੀ ਹਾਂਜੀ।
ਕੋਈ ਪ੍ਰੋਪਰ ਉਹ ਕਹਿੰਦੇ ਨੇ ਵੀ ਇਹਨਾਂ ਦੀ ਕੋਈ ਦਰਖਾਸਤ ਵਗੈਰਾ ਨਹੀਂ ਦਿੰਦੇ, ਜਾਂ ਕੋਈ ਤੁਸੀਂ ਦੇ ਕੇ ਆਏ ਹੋ ਦਰਖਾਸਤ?
ਹਾਂਜੀ, ਤੇ ਅਸੀਂ ਹੁਣ ਕਿਹਦਾ ਨਾਮ ਲਈਏ ਐਵੇਂ?
ਅੱਛਾ, ਦਰਖਾਸਤ ਦੇ ਕੇ ਆਏ ਹੋ ਵੈਸੇ।
ਹਾਂ, ਤਨਖਾਹ ਹੀ ਦੇਣੀ ਹੈ ਵੀ ਗੋਲ ਹੀ ਨਾਮ ਹੈ, ਹੁਣ ਸ਼ੱਕ ਹੋਵੇ ਕਿਸੇ ਦਾ ਕੋਈ ਪਤਾ।
ਕਿਹੜੇ ਥਾਣੇ ਦੇ ਕੇ ਆਏ ਹੋ?
ਇਹ ਥਾਣੇ
ਆਪਣੇ ਤਾਂ ਸਦਰ ਹੀ ਲੱਗਦਾ fazilka, ਸਦਰ ਹੀ ਲੱਗਦਾ fazilka, ਹਨਾ?
ਹਾਂ, ਸੱਤਰ ਹੀ ਸੱਤਰ ਹੀ ਦੇ ਕੇ ਆਏ। ਹਾਂਜੀ।
ਠੀਕ।
ਪ੍ਰੋ ਹੋਈ ਚੋਰੀ।
ਕਿਵੇਂ ਜੀ?
ਉਹ ਜੀ ਮੱਝ ਛੱਡੀ ਨੇ ਕਿਸੇ ਦੀ, ਉਹ ਪੂਰੀ ਨਾਂਦੇ ਕਾਬੂ ਨਹੀਂ ਆਈ ਤੇ ਉਹ ਛੱਡ ਕੇ ਵਿੱਚ ਚਲੇ ਗਏ ਜੀ।
ਅੱਛਾ। ਅੱਛਾ। ਅੱਛਾ, ਚੋਰੀ ਕਰ ਲਏ ਗਏ ਸੀਗੇ ਪਰ ਉਹ ਪ- ਮਤਲਬ ਕਾਬੂ ਨਹੀਂ ਆਈ ਚੋਰਾਂ ਤੋਂ।
ਹਾਂ ਹਾਂ, ਕਾਬੂ ਨਹੀਂ ਆਈ।
ਕਿੰਨਾ ਦੀ ਹੈਗੀ ਸੀ, ਨਾਂ ਪਤਾ ਹੈ ਫਿਰ?
ਉਹ ਨਾਮ ਜੰਗੀਰ ਸਿੰਘ ਹੈ ਜੀ।
ਅੱਛਾ, ਜੰਗੀਰ ਸਿੰਘ ਹੈ। ਰੋਜ਼ਾਨਾ ਹੀ ਹੁੰਦੀਆਂ ਨੇ ਕੋਈ ਨਾ ਕੋਈ?
ਹਾਂਜੀ, ਡੇਲੀ ਹੁੱਕ ਲੈ ਗਈ, ਕੋਈ ਨੁਕਸਾਨ ਢਾਣੀ ਤੋਂ ਹੋ ਗਿਆ, ਖੇਤਾਂ 'ਚ ਕਿਵੇਂ ਵਿਕਾ, ਪਿੰਡ ਵਿੱਚ ਤਾਂ ਥਾਂ ਪ੍ਰੋਪਰ ਘੱਟ ਹੀ ਹੈ, ਟਰਾਲੀ ਵਗੈਰਾ ਖੇਤਾਂ 'ਚ ਠਲਦੇ ਨੇ, ਉਹਨਾਂ ਦੀ ਹੁੱਕਾਂ ਡੇਲੀ ਲੈਂਦੀਆਂ ਪਈਆਂ ਨੇ।
ਹੂੰ ਹੂੰ। ਅੱਛਾ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।